ਬਿਮਾਰੀਆਂ ਦਾ ਕੋਈ ਜ਼ਿਕਰ ਹੋਵੇ, ਕਿਹੜੀ ਕਿਹੜੀ ਬਿਮਾਰੀ?
ਬਿਮਾਰੀਆਂ ਤਾਂ ਦੇਖੋ ਜੀ ਬਹੁਤ ਜ਼ਿਆਦਾ ਹੈਗੀਆਂ, ਜਿਸ ਤਰ੍ਹਾਂ cervical ਹੋ ਗਿਆ, ਸ਼ੂਗਰ ਹੋ ਗਈ, ਬੀਪੀ ਹੋ ਗਿਆ, thyroid ਹੋ ਗਿਆ, slipdisc ਹੋ ਗਈ, ਪੈਰਾਲਾਈਜ਼ ਹੋ ਗਿਆ, ਜਾਂ ਕਈ ਅੱਜ ਕੱਲ੍ਹ ਦਾ ਬੜਾ ਦੌਰ ਚੱਲਿਆ ਹੋਇਆ ਕਿ ਬੱਚੇ ਜਿਹੜੇ ਆ ਉਹ ਮੋਬਾਈਲਾਂ ਦੇ ਉੱਤੇ ਜ਼ਿਆਦਾ ਕੰਮ ਕਰਦੇ ਆ, ਅੱਖਾਂ ਦੀ ਨਿਗਾਹ ਵਗੈਰਾ ਕਮਜ਼ੋਰ ਹੁੰਦੀ ਹੈ, ਸਿਰ ਦਰਦ ਨੂੰ ਲੈ ਕੇ ਪਰੇਸ਼ਾਨ ਹੁੰਦੇ ਆ, ਤੇ ਐਦਾਂ ਦੀਆਂ ਕਈ ਬਿਮਾਰੀਆਂ ਹੈ ਜਿਹੜੀਆਂ ਕਿ ਠੀਕ ਹੁੰਦੀਆਂ ਹੈਗੀਆਂ।
ਆ ਇੱਧਰ ਜਿੰਨੇ ਵੀ ਪੇਸ਼ੈਂਟ ਖੜੇ ਨੇ ਨਾ, ਇਹ ਆਏ ਬੜੀ ਬੜੀ ਦੂਰ ਤੋਂ ਨੇ। ਕੋਈ ਹਿਮਾਚਲ ਤੋਂ ਆਇਆ ਇੱਥੇ ਦਵਾਈ ਲੈਣ ਵਾਸਤੇ, ਕਿਉਂ? ਉਹਨਾਂ ਨੂੰ ਫਰਕ ਪਿਆ ਹੈ ਵੀ ਅਸਲ ਦੇ ਵਿੱਚ ਰਿਜ਼ਲਟ ਆਏ ਵੀ ਨੇ।
ਬਿਲਕੁਲ ਜੀ ਬਿਲਕੁਲ, ਰਿਜ਼ਲਟ ਆਏ ਆ। ਸਾਡਾ ਇੱਕ ਸੈਂਟਰ ਤੁਸੀਂ ਦੇਖਿਆ ਹੋਣਾ ਹੈ ਵੀ ਜਿੰਨੇ ਵੀ ਅਸੀਂ ਸੈਂਟਰ ਖੋਲ੍ਹੇ ਆ, ਉਹਨਾਂ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਪੇਸ਼ੈਂਟ ਆਉਂਦੇ ਆ, ਸੈਂਕੜੋ ਲੋਕੀ ਠੀਕ ਹੋਇਆ ਕਰਦੇ। ਅਗਰ ਠੀਕ ਹੁੰਦੇ ਆ, ਰਿਜ਼ਲਟ ਹੈਗਾ ਤੇ ਤਾਂ ਹੀ ਮਤਲਬ ਅਸੀਂ ਇਸ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ।
ਅੱਜ ਕੱਲ ਵੈਸੇ ਸੋਸ਼ਲ ਮੀਡੀਆ ਤੇ ਬਹੁਤ ਚੀਜ਼ਾਂ ਵਾਇਰਲ ਹੋ ਜਾਂਦੀਆਂ ਨੇ, ਕਹਿਣੀ ਤੇ ਕਰਨੀ ਦੇ ਵਿੱਚ ਫਰਕ ਕਹਿੰਦੇ ਬਹੁਤ ਹੈ। ਬੰਦਾ ਦਿਖਾ ਕੁਝ ਦਿੰਦਾ, ਪਹੁੰਚਦਾ ਜਦ ਤਾਂ ਉੱਥੇ ਹੁੰਦਾ ਕੁਝ ਹੋਰ ਹੀ ਹੈ। ਜੇ ਮੰਨ ਲਓ ਕੋਈ ਬੰਦਾ ਉੱਠ ਕੇ ਕਮੈਂਟ ਕਰ ਦਿੰਦਾ ਜਾਂ ਤੁਹਾਨੂੰ ਕਾਲ ਕਰਕੇ ਕਹਿ ਦਿੰਦਾ ਕਿ ਤੁਹਾਡੀ ਦਵਾਈ ਦੇ ਵਿੱਚ ਮੈਂ ਪ੍ਰੂਵ ਕਰ ਸਕਦਾ ਕਿ ਮਿਲਾਵਟ ਹੋਈ ਆ, ਫਿਰ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ, ਕਿਉਂਕਿ ਸਾਡੇ ਜਿੰਨੇ ਵੀ ਆਪਣਾ ਤੇਲ ਤਿਆਰ ਹੋਇਆ ਹੈ, ਇਹ ਗੌਰਮੈਂਟ ਦੇ ਰਜਿਸਟਰਡ ਸਾਰੇ ਅਸੀਂ ਜਿੰਨੇ ਵੀ ਡਾਕੂਮੈਂਟ ਹੈਗੇ ਆ ਸਾਰੇ ਕਰਵਾਏ ਹੋਏ ਆ। ਕੱਲਾ ਕੱਲਾ ਕੋਈ ਵੀ ਅਗਰ ਇਸ ਚੀਜ਼ ਨੂੰ ਦੇਖਣਾ ਚਾਹਵੇ ਤਾਂ ਦੇਖ ਸਕਦਾ ਹੈ, ਸਾਡੇ ਡਾਕੂਮੈਂਟ ਜਿਹੜੇ ਚੈੱਕ ਕਰਵਾ ਸਕਦਾ ਹੈ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ।
ਲੈਬੋਰਟਰੀ ਦੇ ਵਿੱਚ ਮੰਨ ਲਓ ਕੋਈ ਜਾਂਦਾ ਵੀ ਮੈਂ ਤਾਂ ਲੈਬ 'ਚ ਜਾ ਕੇ ਚੈੱਕ ਕਰਵਾਉਂਗਾ।
ਜੀ ਬਿਲਕੁਲ ਬਿਲਕੁਲ ਕਰਾ ਸਕਦੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਸਾਰੇ ਓਰੀਜਨਲ ਤੇਲ ਹੀ ਹੈ।
ਵੈਸੇ ਦੇਖਿਆ ਜਾਵੇ ਤਾਂ ਲੋਕ ਕਿੰਨੀ ਕਿੰਨੀ ਕੁ ਦੂਰ ਤੋਂ ਆ ਗਏ ਫਿਰ ਹੁਣ ਤੁਹਾਡੇ ਕੋਲੇ ਮਤਲਬ ਕਿ ਦਵਾਈ ਲੈਣ ਵਾਸਤੇ?
ਦੇਖੋ ਇਸ ਤਰ੍ਹਾਂ ਹੈ ਜੀ, ਕੋਲਾਂ ਤਾਂ ਸਾਨੂੰ ਬਹੁਤ ਦੂਰੋਂ ਦੂਰੋਂ ਆਉਂਦੀਆਂ ਹੈਗੀਆਂ, ਈਵਨ ਸਾਈਪਰਸ ਹੋ ਗਿਆ, ਪੁਰਤਗਾਲ ਹੋ ਗਿਆ, ਇੰਗਲੈਂਡ, ਆਸਟ੍ਰੇਲੀਆ, ਬਹੁਤ ਸਾਰੇ ਪੇਸ਼ੈਂਟ ਜਿਹੜੇ ਆ ਬਾਹਰੋਂ ਵੀ ਸਾਡੇ ਮਤਲਬ ਇਸ ਚੀਜ਼ ਨੂੰ ਅਪਰੋਚ ਕਰਿਆ ਕਰਦੇ। ਉਹਦਾ ਵੀ ਰੀਜ਼ਨ ਹੈਗਾ, ਦੇਖੋ ਅੱਜ ਇੱਥੇ ਇੱਕ ਪੇਸ਼ੈਂਟ ਹੈ, ਜਿੱਦਾਂ ਹੁਣ ਸਾਰੇ ਭਾਈ ਸਾਰੇ ਖੜੇ ਹੋਏ ਪੇਸ਼ੈਂਟ ਹੈਗੇ ਸਾਡੇ, ਇਹਨਾਂ ਦੇ ਵਿੱਚੋਂ ਕੋਈ ਠੀਕ ਹੋ ਜਾਂਦਾ ਹੈ ਤੇ ਇਹਨਾਂ ਦਾ ਕੋਈ ਨਾ ਕੋਈ ਰਿਸ਼ਤੇਦਾਰ ਫੋਰਨ 'ਚ ਵੀ ਰਹਿੰਦਾ ਹੈ, ਔਰ ਇੱਥੋਂ ਤੇ ਕੋਲ ਜਾਂਦੀ ਹੈ ਕਿ ਡਾਕਟਰ ਸਾਹਿਬ ਵੀ ਇੱਦਾਂ ਕਰੋ ਵੀ ਸਾਨੂੰ ਵੀ ਸ਼ੀਸ਼ੀਆਂ ਬਾਹਰ ਭੇਜ ਦਿਓ, ਸਾਡਾ ਭਾਈ ਠੀਕ ਹੋ ਗਿਆ, ਸਾਨੂੰ ਵੀ ਠੀਕ ਕਰੋ।
ਕੀ ਪ੍ਰੋਬਲਮ ਆ ਗਈ ਸੀ ਤੁਸੀਂ ਇੱਥੇ ਆਏ?
ਮੈਨੂੰ ਮੈਂ ਬਾਹਰ ਰਹਿੰਦਾ ਸੀ ਕਤਰ ਕਤਰ ਅੱਜ ਤੋਂ ਦੋ ਸਾਲ, ਹਾਂਜੀ ਦੋ ਸਾਲ ਪਹਿਲੇ ਮੈਨੂੰ ਬਵਾਸੀਰ ਹੋਈ, ਨਾ ਬੈਠ ਸਕਦਾ ਸੀ, ਨਾ ਉੱਠ ਸਕਦਾ ਸੀ, ਘੁੰਮਦਾ ਫਿਰਦਾ ਵੀ ਨਹੀਂ, ਕੰਮ ਤੇ ਵੀ ਨਹੀਂ ਜਾਣਾ, ਬੈਠੇ ਰਹਿਣਾ ਘਰ। ਮੈਂ ਇੱਥੇ ਆਇਆ, ਮੇਰਾ ਭਤੀਜਾ ਸੀ ਇੱਥੇ, ਤੇ ਉਸਨੇ ਮੈਨੂੰ ਫਿਰ ਕਿਹਾ, ਦੱਸਿਆ ਕਿ ਘਰਦਿਆਂ ਨੂੰ ਵੀ ਪਹਿਲੇ ਸ਼ੂਗਰ ਸੀ, ਸ਼ੂਗਰ ਵੀ ਹੁਣ ਬਿਲਕੁਲ ਸਹੀ ਹੈ। ਉਹਨਾਂ ਦੀ ਵੀ ਸ਼ੂਗਰ ਨੱਬੇ ਤੋਂ ਸੌ, ਇੱਕ ਸੌ ਪੰਜ, ਇੱਕ ਸੌ ਦਸ ਇੱਥੇ ਤੱਕ ਰਹਿੰਦੀ ਹੈ ਹੁਣ ਤੱਕ। ਤੇ ਮੈਨੂੰ ਫਿਰ ਉਹਨਾਂ ਨੇ ਦਵਾਈ ਦਿੱਤੀ, ਉਹ ਕਹਿੰਦੇ ਤਿੰਨ ਮਹੀਨੇ ਪਾਓ ਇਹ ਦਵਾਈ।
ਅੱਛਾ ਅੱਛਾ, ਹੁਣ ਜੇ ਮੈਂ ਕਹਾਂ ਕਿ ਹੁਣ ਬਾਪੂ ਜੀ ਤੁਹਾਨੂੰ ਫਿਰ ਕੋਈ ਸਰੀਰਕ ਪ੍ਰੋਬਲਮ ਆ?
ਮੈਨੂੰ ਕੋਈ ਤਕਲੀਫ ਨਹੀਂ ਹੈ, ਬੀਪੀ ਮੇਰਾ ਨਾਰਮਲ ਹੈ ਹੁਣ ਕੋਈ।
ਮੇਰੇ ਸਰ ਹੱਥ ਪੈਰ ਸੌਂਦੇ ਸੀਗੇ ਤੇ ਤਕਰੀਬਨ ਚਾਰ ਕੁ ਸਾਲ ਹੋ ਗਏ ਸੀਗੇ ਸੌਂਦਿਆਂ ਨੂੰ। ਤੇ ਬਾਕੀ ਆਪਣੇ ਜਸਵੰਤ ਭਾਜੀ ਹੁਣੀ ਆਪਣੇ ਕਲੋਜੇ ਸੀਗੇ, ਇਹਨਾਂ ਨਾਲ ਉਦਾਂ ਗੱਲਬਾਤ ਕੀਤੀ ਤੇ ਕਹਿੰਦੇ ਚਲੋ ਵੀ ਆਪਾਂ ਨਾਭੀ ਪੰਚਕਰਮਾ ਦੇ ਵਿੱਚ ਕੰਮ ਕਰ ਰਹੇ ਹਾਂ ਵੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਵਧੀਆ ਚੀਜ਼ ਹੈ ਤਾਂ ਸਾਨੂੰ ਵੀ ਦੇ ਦਿਓ। ਤਾਂ ਇੱਕ ਡੱਬਾ ਹੀ ਸਾਨੂੰ ਦੇ ਗਏ ਅਤੇ ਤਕਰੀਬਨ ਮੈਂ ਦੋ ਕੁ ਮਹੀਨੇ ਵਰਤਿਆ ਜੀ ਅਤੇ ਮਤਲਬ ਫਰਕ ਮੈਨੂੰ ਕਾਫੀ ਪੈ ਗਿਆ।
ਅੱਛਾ।
ਹਾਂਜੀ, ਅਤੇ ਹਾਲੇ ਵੀ ਮੈਂ ਵਰਤ ਰਿਹਾ ਹਾਂ, ਤਕਰੀਬਨ ਹੁਣ ਮੈਂ ਪੂਰਾ ਠੀਕ ਐਨ।
ਅੱਛਾ, ਪ੍ਰੋਬਲਮ ਕਿੰਨੇ ਕੁ ਸਾਲ ਪਹਿਲਾਂ ਆਈ ਸੀ?
ਮੈਨੂੰ ਸਰ ਤਿੰਨ ਚਾਰ ਸਾਲ ਹੋ ਗਏ ਸੀਗੇ ਜੀ, ਪਰ ਪਤਾ ਜਿਹਾ ਨਹੀਂ ਲੱਗਦਾ ਸੀ।
ਚਾਰ ਸਾਲ।
ਮੈਂ ਕਿਹਾ ਚਲੋ ਕੰਮ 'ਤੇ ਆ, ਮਾੜਾ ਮੋਟਾ ਹੋ ਜਾਂਦਾ ਆ, ਬਈ ਇੰਨਾ ਨਹੀਂ ਦੂਸਰਾ ਸੋਚ ਰਹੇ ਸੀਗੇ ਵੀ ਚਲੋ ਹਟ ਜਾਂਦੀ ਆ, ਹੋ ਜਾਂਦੀ ਆ, ਹਟ ਜਾਂਦੀ, ਹੋ ਜਾਂਦੀ ਹੈ।
ਹਾਂ। ਹੂੰ। ਅੱਛਾ,
ਹਾਂਜੀ, ਅਤੇ ਹੁਣ ਤਕਰੀਬਨ ਐਨ ਠੀਕ ਹੈ ਜੀ।
ਹੁਣ ਪੂਰਾ ਫਿੱਟ ਹੋ?
ਹਾਂਜੀ, ਐਨ ਫਿੱਟ ਹੈ ਜੀ।
ਅੱਛਾ ਬਾਪੂ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਗੁਰਦੇਵ ਸਿੰਘ ਮੇਰਾ ਨਾਮ ਹੈ ਜੀ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਮੈਂ ਵੈਸੇ ਅਸਲੀ ਮੇਰਾ ਇਲਾਕਾ ਲੋਕਲ ਨਵਾਂ ਸ਼ਹਿਰ ਹੈ, ਪੰਚਕੂਲਾ ਏਰੀਏ 'ਚ ਰਹਿ ਰਿਹਾ ਅਤੇ ਹਾਂਜੀ,
ਠੀਕ ਹੈ। ਅੱਛਾ, ਹੁਣ ਤੁਸੀਂ ਚੰਡੀਗੜ੍ਹ ਇਲਾਕੇ ਤੋਂ ਆਏ ਹੋ। ਤੇ ਫਿਰ ਬਾਪੂ ਇੰਨੀ ਦੂਰ ਆਉਣ ਦਾ ਕਾਰਨ?
ਮੇਰੀ ਏਜ ਵੀ ਪੈਂਹਠ ਸਾਲ ਹੋ ਚੁੱਕੀ ਹੈ।
ਕੀ ਬਾਤ।
ਮੇਰੀ ਵਾਈਫ ਕੋ ਪ੍ਰੋਬਲਮ ਸੀ ਬਹੁਤ ਸਾਲਾਂ ਦੀ, ਪੱਚੀ ਕੁ ਸਾਲ ਤੋਂ ਕਬਜ਼ ਦੀ ਪ੍ਰੋਬਲਮ ਸੀ, ਪੱਚੀ ਸਾਲ ਤੋਂ, ਪਚਾਸੀ ਤੋਂ ਮਤਲਬ ਸ਼ੁਰੂ ਹੋਈ ਸੀ ਉਹ।
ਅੱਛਾ। ਅੱਛਾ, ਪੱਚੀ ਸਾਲ। ਬੱਲੇ ਬੱਲੇ। ਓਏ ਹੋਏ।
ਤੋ ਉਸ ਤੋਂ ਬਾਅਦ ਫਿਰ ਅਸੀਂ ਕੁਦਰਤੀ ਇੱਥੇ ਸਾਡੇ ਮੁਹੱਲੇ ਦਾ ਹੀ ਡਾਕਟਰ ਸਾਹਿਬ ਸਾਡੇ ਮੁਲਾਕਾਤ ਹੋਈ, ਇਹਨਾਂ ਨੇ ਫਿਰ ਮੈਨੂੰ ਦੱਸੀ ਵੀ ਇਸ ਤਰ੍ਹਾਂ ਹੈਗਾ ਆਪਣੇ, ਤੁਸੀਂ ਯੂਜ਼ ਕਰਕੇ ਦੇਖੋ।
ਹੂੰ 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 ਹੂੰ
ਉਹ ਪੰਦਰਾਂ ਦਿਨਾਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ, ਕਾਫੀ ਫਾਇਦਾ ਹੋਇਆ।
ਹੂੰ ਹੂੰ
ਉਸ ਇਲਾਕੇ ਦੇ ਵਿੱਚ ਵੀ ਹੋਰ ਲੋਕਾਂ ਨੂੰ ਕਾਫੀ ਪਤਾ ਲੱਗਾ, ਮੈਂ ਕਾਫੀ ਪ੍ਰਚਾਰ ਉੱਧਰ ਵੀ ਕਰ ਦਿੱਤਾ, ਬਹੁਤ ਲੋਕਾਂ ਨੇ, ਸਿਆਣਿਆਂ ਨੇ ਵੀ ਕਾਫੀ ਲੋਕਾਂ ਨੂੰ ਉੱਧਰ ਅਸੀਂ।
ਅੱਛਾ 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 ਫੌਜੀ ਜਿਹੜੇ ਹੁੰਦੇ ਨੇ ਨਾ, ਇਹ ਚੰਡ ਕੇ ਰੱਖਦੇ ਨੇ, ਬੜੇ ਟਾਈਮ ਦੇ ਪੰਕਚੁਅਲ ਜਿਹੇ ਹੁੰਦੇ ਨੇ, ਤੇ ਛੇਤੀ ਕਿਸੇ ਤੋਂ ਯਕੀਨ ਵੀ ਨਹੀਂ ਕਰਦੇ, ਇਹ ਇਹ ਗੱਲ ਸੱਚ ਹੈ। ਤੇ ਤੁਸੀਂ ਫਿਰ ਇਸ ਚੀਜ਼ ਤੇ ਯਕੀਨ, ਤੁਹਾਡਾ ਯਕੀਨ ਕਿਵੇਂ ਪੂਰਾ ਪੱਕਾ ਬਣਿਆ?
ਯਕੀਨ ਤਾਂ ਤਾਂ ਹੀ ਕਰਦਾ ਬੰਦਾ ਜੇ ਆਪ ਨੂੰ ਫਾਇਦਾ ਹੋਊਗਾ, ਤਾਂ ਹੀ ਮੈਂ ਦੂਜੇ ਨੂੰ ਮਤਲਬ ਅੰਡਰ 'ਚ ਆਪਣੇ ਕਰੂੰਗਾ, ਤਾਂ ਹੀ ਦੱਸੂਗਾ ਕਿਸੇ ਨੂੰ।
ਹਾਂ ਹਾਂ,
ਜੇ ਮੈਨੂੰ ਨਹੀਂ ਫਾਇਦਾ ਹੋਇਆ ਤਾਂ ਮੈਂ ਦੂਸਰੇ ਨੂੰ ਕਿਸ ਤਰ੍ਹਾਂ ਦੱਸ ਸਕਦਾ?
ਹਾਂ,
ਕਿ ਸਾਡੇ ਪਰਿਵਾਰ ਦੇ ਵਿੱਚ ਅਗਰ ਬੈਨੀਫਿਟ ਹੋਇਆ ਵਾਈਫ ਨੂੰ, ਉਹ ਬਹੁਤ ਖੁਸ਼ ਹੋਏ ਆ ਅਤੇ ਹਜੇ ਵੀ ਮੇਰੇ ਪਾ ਪਈ ਆ।
ਕੀ ਬਾਤ। ਹਾਂ, ਅੱਛਾ, ਵਰਤਦੇ ਹੋ?
ਹਾਂ, ਹਜੇ ਵੀ ਯੂਜ਼ ਕਰਦੇ ਆ, ਕੋਈ ਪ੍ਰੋਬਲਮ ਨਹੀਂ ਹੈ ਅਤੇ ਫਿੱਟ ਆ ਹੁਣ, ਕੋਈ
ਕੀ ਬਾਤ, ਕੀ ਬਾਤ।
ਬਾਦਲ ਤੇ ਬਹੁਤ ਦੁਖੀ ਹੋ ਗਏ।
ਦਿੱਕਤ ਨਹੀਂ ਹੈ, ਸਭ ਠੀਕ ਠਾਕ।
ਐਕਚੁਅਲੀ ਮਿਸਿਜ ਬਹੁਤ ਬਿਮਾਰ ਰਹਿੰਦੀ ਸੀ, ਉਹਨਾਂ ਨੂੰ ਲੀਵਰ ਦੀ ਪ੍ਰੋਬਲਮ ਸੀ, ਉਹ ਰਾਤ ਨੂੰ ਸੋ ਨਹੀਂ ਪਾਉਂਦੇ ਤੇ ਰੋਂਦੇ ਥੇ, ਬਹੁਤ ਦੁਖੀ ਹੋ ਗਏ ਤੇ ਜੀ ਅਸੀਂ।
ਅੱਛਾ। ਹੂੰ
ਮਰ ਫਿਰ ਅਚਾਨਕ ਡਾਕਟਰ ਸਾਹਿਬ ਨਾਲ ਕੰਟੈਕਟ ਕੀਤਾ ਮਿਲਣੇ ਤੋਂ।
ਹੂੰ
ਮੈਂ ਕਿਹਾ ਚਲੋ ਇੰਨਾ ਕੋਈ ਟਰਾਈ ਕਰਕੇ ਦੇਖ ਲਈਏ, ਇਹ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ, ਸ਼ਾਇਦ ਕੁਛ ਕਰੇ ਨਾ ਕਰੇ, ਲੇਕਿਨ ਟਰਾਈ ਕਰਨੇ 'ਚ ਕਿਆ ਹਰਜ ਹੈ।
ਹੂੰ ਹੂੰ, ਠੀਕ ਹੈ।
ਤਾਂ ਜਦ ਉਸ ਤੋਂ ਬਾਅਦ ਅਸੀਂ ਟਰਾਈ ਕੀਤਾ ਤਾਂ ਇਹਨੇ ਡਾਕਟਰ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਪ੍ਰੋਬਲਮ ਦੱਸੀ। ਡਾਕਟਰ ਸਾਹਿਬ ਕਹਿੰਦੇ ਵੀ ਇਹ ਦਵਾਈ ਪਿਆਓ, ਹੰਡਰਡ ਪਰਸੈਂਟ ਠੀਕ ਹੋ ਜਾਏਗਾ। ਪਰ ਸਾਨੂੰ ਯਕੀਨ ਨਹੀਂ ਸੀ ਵੀ ਠੀਕ ਹੋ ਜਾਏਗਾ, ਲੇਕਿਨ ਜਦ ਉਹ ਪਾਣੀ ਸ਼ੁਰੂ ਕੀਤੀ, ਹੁਣ ਮਿਸਿਸ ਰਾਤ ਨੂੰ ਸੋ ਵੀ ਪਾ ਰਹੇ, ਅੱਛਾ ਖਾ ਵੀ ਪਾ ਰਹੇ ਔਰ ਆਪਣਾ ਕੰਮ ਵੀ ਸਾਰਾ।
ਯੂਰਿਕ ਐਸਿਡ ਸੀਗਾ, ਮੇਰੇ ਜੋੜ ਦਰਦ ਕਰ ਦਿੰਦੇ ਸੀਗੇ।
ਅੱਛਾ,
ਤੇ ਪਹਿਲਾਂ ਤਾਂ ਮੇਰੇ ਘਰ ਵਾਲੀ ਦੇ ਰਸੌਲੀਆਂ ਸੀਗੀਆਂ, ਗੁਰਦਿਆਂ 'ਚ ਪਥਰੀਆਂ ਪਥਰੀਆਂ ਸੀਗੀਆਂ। ਆਈ ਨਵੀਂ ਦਵਾਈ ਇਹ ਵਰਤ, ਤੇ ਉਹ ਵਰਤੀ ਹੈ ਤੇ ਉਹਦੇ ਨਾਲ ਉਹਨੂੰ ਉਹਨਾਂ ਨੂੰ ਫਰਕ ਪੈ ਗਿਆ ਕਾਫੀ, ਰਸੌਲੀਆਂ ਵੀ ਠੀਕ ਹੋ ਗਈਆਂ।
ਠੀਕ ਹੈ। ਹੂੰ। ਅੱਛਾ।
ਤੇ ਉਸ ਤੋਂ ਬਾਅਦ ਮੇਰੇ ਵੀ ਜੋੜ ਜਿਹੜੇ ਉਹ ਵੀ ਠੀਕ ਹੋਏ। ਮੈਂ ਵੀ ਤਿੰਨ ਕੁ ਮਹੀਨੇ ਵਰਤੀ, ਫਿਰ ਉਹ ਵੀ ਘਰ ਦੇ ਵਰਤਦੇ ਸੀ, ਮੈਂ ਵੀ ਵਰਤੀ, ਉਹ ਵੀ ਠੀਕ ਹੋਏ।
ਅੱਛਾ, ਕੀ ਬਾਤ।
ਤੇ ਫਿਰ ਮੈਂ ਸੀ ਆਰ ਪੀ ਐਫ ਵਿੱਚ ਡਿਊਟੀ ਕਰਦਾ ਹੁੰਦਾ ਸੀ ਦਿੱਲੀ।
ਅੱਛਾ, ਠੀਕ ਹੈ।
ਹਾਂਜੀ। ਤੇ ਮੇਰੇ ਮੈਂ ਆਪਣੇ ਮੈਨੂੰ ਦਿੱਲੀ ਪੁਲਿਸ ਵਾਲੇ ਉੱਥੇ ਰਹਿੰਦੇ ਸੀਗੇ, ਉਹਨਾਂ ਦਾ ਨੰਬਰ ਸੀ ਮੇਰੇ ਕੋਲ।
ਹਾਂ ਹਾਂ, ਠੀਕ ਹੈ।
ਉਹਨਾਂ ਨੇ ਮੈਨੂੰ ਉੱਥੋਂ ਫੋਨ ਕੀਤਾ, ਕਹਿੰਦੇ ਕੀ ਹਾਲ ਚਾਲ? ਮੈਂ ਕਿਹਾ ਠੀਕ ਆ। ਮੈਂ ਇੱਦਾਂ ਇੱਦਾਂ ਪ੍ਰੋਬਲਮ ਆ ਗਈ ਸੀਗੀ। ਤੇ ਉਹ ਕਹਿੰਦੇ ਫਿਰ ਸਾਨੂੰ ਵੀ ਦਵਾਈ ਭੇਜ।
ਅੱਛਾ, ਤੁਸੀਂ ਇੱਥੋਂ ਦਵਾਈ ਉਹਨਾਂ ਨੂੰ ਭੇਜੀ ਦਿੱਲੀ C R C R P F ਵਾਲਿਆਂ ਨੂੰ?
ਦਿੱਲੀ ਨੂੰ ਮੈਂ ਦਵਾਈ ਇਹਨਾਂ ਤੋਂ ਲਈ, ਮੈਂ ਕੋਰੀਅਰ ਕਰਤਾ ਉਹਨਾਂ ਨੂੰ।
ਅੱਛਾ।
ਤੇ ਉਹਨਾਂ ਦੇ ਰਿਜ਼ਲਟ ਇੰਨੇ ਵਧੀਆ ਆਏ, ਉਹ ਬੜੇ ਖੁਸ਼ ਹੋਏ, ਮੈਨੂੰ ਕਹਿੰਦੇ ਯਾਰ ਹੋਰ ਭੇਜਿਆ ਕਰ ਦਵਾਈ। ਉਹਨਾਂ ਦੇ ਅਧਰੰਗ ਵਾਲੇ ਬ- ਵਰਗੀਆਂ ਪ੍ਰੋਬਲਮਾਂ ਜਿਹੜੀਆਂ ਸੀਗੀਆਂ ਉਹ ਹੱਲ ਹੋ ਗਈਆਂ। cervical ਸੀ, ਉਹ ਕਈ ਕਹਿੰਦੀ ਟੇਢੀ ਗਰਦਨ ਹੋਈ ਹੋਈ ਸੀਗੀ, ਉਹ ਵੀ ਠੀਕ ਹੋ ਗਿਆ।
ਭਾਜੀ, ਤੁਹਾਡਾ ਕੀ ਨਾਮ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਮੈਂ ਪਿੰਡ ਜੱਬੋਵਾਲਾ ਤੋਂ ਹਾਂ ਤੇ ਬਤੌਰ ਏਐਸਆਈ ਮੈਂ ਪੰਜਾਬ ਪੁਲਿਸ 'ਚ ਹਾਂ।
ਅੱਛਾ।
ਹਾਂਜੀ।
ਤੇ ਪੰਜਾਬ ਪੁਲਿਸ ਨੂੰ ਕੀ ਦਿੱਤੀ ਸੀ?
ਪ੍ਰੋਬਲਮ ਮੇਰੇ ਡਿਸਕ ਪ੍ਰੋਬਲਮ ਸੀ ਸ਼ੁਰੂ ਤੋਂ। ਇੱਕ ਮੇਰੇ ਡਿਸਕ ਦੀ, ਇੱਕ ਮੇਰੇ ਜਿਹੜੀ ਨਾੜੀ ਦੀ ਥੋੜੀ ਪ੍ਰੋਬਲਮ ਹੈਗੀ ਮੇਰੀ ਲੱਤ ਦੇ ਵਿੱਚ, ਨਾੜੀ ਬਲੌਕਸ ਆ, ਹਜੇ ਵੀ ਹੈਗੀ ਆ। ਹੁਣ ਅ, ਜਦੋਂ ਮੈਂ ਸ਼ੁਰੂ ਕੀਤਾ ਨਾਭੀ ਪੰਚਕਰਮਾ ਤੇਲ ਸ਼ੁਰੂ ਕੀਤਾ ਹੈ, ਉਸ ਤੋਂ ਬਾਅਦ ਮੈਨੂੰ ਕਾਫੀ ਫਰਕ ਪੈ ਗਿਆ।
ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਕ੍ਰਿਸ਼ਨਾ ਰਾਣੀ।
ਅੱਛਾ, ਤੁਹਾਨੂੰ ਕੀ ਪ੍ਰੋਬਲਮ ਸੀ ਭੈਣੇ?
ਮੈਨੂੰ cervical ਦੀ ਪ੍ਰੋਬਲਮ ਸੀ, ਸਿਰ 'ਚ ਦਰਦ ਆ, ਬਾਹਾਂ 'ਚ ਦਰਦ ਤੇ ਸੁੰਨ ਹੋ ਜਾਂਦੇ ਸੀ ਹੱਥ ਪੈਰ।
ਅੱਛਾ।
ਹੱਥ ਸੌ ਜਾਣੇ, ਕੰਮ ਨਹੀਂ ਕਰ ਹੁੰਦਾ ਸੀਗਾ। ਤੇ ਹੁਣ ਤਿੰਨ ਮਹੀਨੇ ਹੋ ਗਏ ਸਾਨੂੰ ਇਹ ਦਵਾਈ ਪਾਉਂਦੇ ਨੂੰ, ਉਹਦੇ ਨਾਲ ਹੁਣ ਠੀਕ ਆ।
thyroid ਦੀ ਪ੍ਰੋਬਲਮ ਸੀਗੀ ਚਾਰ ਸਾਲ ਤੋਂ ਤੇ ਹਾਂਜੀ, ਹੁਣ ਮੇਰਾ ਕਾਫੀ ਕੰਟਰੋਲ 'ਚ ਆ ਗਿਆ ਹੈ thyroid. ਤੇ ਮੈਨੂੰ ਇਨਬੈਲੈਂਸ ਦੀ ਪ੍ਰੋਬਲਮ ਹੋ ਗਈ ਸੀ, ਹਾਰਮੋਨਸ ਮੇਰੇ ਯਾਨੀ ਕਿ ਸਾਰੇ ਡਿਸਬੈਲੈਂਸ ਹੋ ਗਏ ਸੀਗੇ, ਉਹ ਵੀ ਨਾਰਮਲ ਹੋ ਚੁੱਕੇ ਆ ਹੁਣ ਮੇਰੇ ਕਾਫੀ। ਤੇ ਤਿੰਨ ਮਹੀਨੇ ਤੋਂ ਮੈਂ ਦਵਾਈ ਖਾ ਰਹੀ ਹਾਂ ਤੇ ਮੇਰਾ weight ਵੀ ਯਾਨੀ ਕਿ ਘੱਟ ਹੋ ਚੁੱਕਿਆ ਹੈ ਇਹ ਨਾਲ।
ਭਾਜੀ, ਆਖਰੀ ਸਵਾਲ ਹੋਣਗੇ ਕੁਛ, ਬੜੀ ਦੂਰ ਤੋਂ ਪੇਸ਼ੈਂਟ ਆਏ ਨੇ, ਕਦੇ ਆਏ ਹੋਇਆ ਕੋਈ ਐਸਾ ਪੇਸ਼ੈਂਟ ਹੋਵੇ ਵੀ ਜਿਹੜਾ ਵੱਡੇ ਤੋਂ ਵੱਡੇ ਡਾਕਟਰ ਨੇ ਰਿਜੈਕਟ ਕਰਤਾ ਜਾਂ ਇਹ ਕਹਿਤਾ ਵੀ ਤੁਸੀਂ ਇਹਨੂੰ ਘਰੇ ਲੈ ਜਾਓ, ਹੁਣ ਇਸ ਦਾ ਫਰਕ ਨਹੀਂ ਪੈਣਾ, ਬਿਮਾਰੀ ਠੀਕ ਨਹੀਂ ਹੋਣੀ, ਉਹ ਵੀ ਬੰਦਾ ਆ ਕੇ ਤੁਹਾਡੇ ਕੋਲ ਇੱਥੋਂ ਠੀਕ ਹੋ ਗਿਆ?
ਬਿਲਕੁਲ ਸਰ, ਇੱਦਾਂ ਹੈ ਦੇਖੋ ਜੀ, ਅ, ਜਿਹੜੇ ਕੋਈ ਜਿੱਥੇ ਕਿ ਬ- ਮਤਲਬ ਕਈਆਂ ਨੂੰ ਦਵਾਈਆਂ ਦਾ ਫਰਕ ਨਹੀਂ ਲੱਗਦਾ ਹੈਗਾ। ਹਰੇਕ ਕਿਸੇ ਵੀ ਪੈਥੀ ਨੂੰ ਆਪਾਂ ਗਲਤ ਨਹੀਂ ਕਹਿੰਦੇ ਹੈਗੇ, ਹਰੇਕ ਪੈਥੀ ਦਾ ਆਪਣਾ ਆਪਣਾ ਇੱਕ ਰੋਲ ਹੈਗਾ, ਅ, ਆਪਣੀ ਆਪਣੀ ਜਗ੍ਹਾ ਹੈ, ਰੋਲ ਹੈਗਾ। ਤੇ ਅਸੀਂ ਤਾਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ। ਸਾਡਾ ਜਿਹੜਾ ਇਹ ਤੇਲ ਹੈ ਪੁਰਾਣੀ ਪੈਥੀ ਦਾ, ਮਤਲਬ ਅਸੀਂ ਪੁਰਾਣੇ ਬਜ਼ੁਰਗਾਂ ਦੀ ਪੈਥੀ ਨੂੰ ਲੈ ਕੇ ਚੱਲੇ ਹੋਏ ਹਾਂ। ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਵੀ ਮਰੀਜ਼ ਸਾਡੇ ਕੋਲ ਆਵੇ ਉਹ ਠੀਕ ਹੋ ਕੇ ਜਾਵੇ। ਸਾਡਾ ਇੱਕ ਮਿਸ਼ਨ ਹੈ ਜੇਟੀ ਬ੍ਰਦਰ ਦਾ, ਐਜ਼ ਏ ਜੇਟੀ ਬ੍ਰਦਰ ਦੇ ਡਾਇਰੈਕਟਰ ਹੋਣ ਦੇ ਨਾਤੇ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਲੋਕੀ ਵਿਚਾਰੇ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਹੋਏ ਆ, ਅੱਕ ਚੁੱਕੇ ਹੋਏ ਆ, ਉਹਨਾਂ ਨੂੰ ਠੀਕ ਕਰਨ ਦਾ ਇੱਕ ਅਸੀਂ ਪਰਮਾਤਮਾ ਦੇ ਅ, ਪਰਮਾਤਮਾ ਦੇ ਆਸਰੇ ਉਹਨਾਂ ਨੂੰ ਠੀਕ ਕਰਨ ਦਾ ਇੱਕ ਅਸੀਂ ਮਿਸ਼ਨ ਲਿਆ ਹੋਇਆ ਹੈ।
ਇੱਧਰ ਜਿੰਨੇ ਵੀ ਪੇਸ਼ੈਂਟ ਖੜੇ ਸੀ, ਆ ਭੈਣਾਂ ਜਿੰਨੀਆਂ ਖੜੀਆਂ ਸੀ, ਮਾਤਾਵਾਂ ਖੜੀਆਂ ਨੇ, ਇਹ ਸਾਰਿਆਂ ਨੂੰ ਫਰਕ ਪਿਆ। ਇੱਧਰ ਪੇਸ਼ੈਂਟ ਲੇਟੇ ਹੋਏ ਨੇ। ਜਿਸ ਤਰੀਕੇ ਨਾਲ ਦੱਸਿਆ, ਜੇ ਤੁਸੀਂ ਉਸ ਤਰੀਕੇ ਨਾਲ ਦਵਾਈ ਪਾਓਗੇ ਤਾਂ ਰਿਜ਼ਲਟ ਆਉਣੇ ਪੱਕੇ ਹੀ ਨੇ। ਜੇ ਇਸ ਤਰੀਕੇ ਦੇ ਨਾਲ ਤੁਹਾਡੀ ਬਿਮਾਰੀ ਹੈ, ਤੁਹਾਡੇ ਰਿਸ਼ਤੇਦਾਰਾਂ ਦੀ ਤੀਹ ਸਾਲ ਪੁਰਾਣੀ, ਚਾਲੀ ਸਾਲ ਪੁਰਾਣੀ, ਪੈਂਤੀ ਸਾਲ ਪੁਰਾਣੀ, ਪੰਦਰਾਂ ਸਾਲ ਪੁਰਾਣੀ ਬਿਮਾਰੀ ਜੇ ਇਸ ਤਰੀਕੇ ਨਾਲ ਠੀਕ ਹੁੰਦੀ ਹੈ, ਤਾਂ ਮੈਨੂੰ ਲੱਗਦਾ ਉਸ ਤੋਂ ਵੱਡਾ ਪੁੰਨ ਦਾ ਕੰਮ ਹੋਰ ਕੁਝ ਹੋਰ ਤੁਹਾਡੇ ਵਾਸਤੇ ਨਹੀਂ ਹੋ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।